ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੁਹਾਨੂੰ ਜਿਵੇਂ ਪਤਾ ਹੀ ਆ ਭਾਈ, ਤੁਸੀਂ ਪਿਛਲੇ ਬਲੌਗ ਦੇਖ ਹੀ ਲਏ ਵੀ ਮਾਲਕ ਨੇ ਕਿਰਪਾ ਕਰੀ ਆਪਣੇ ਘਰਾਂ ਧੀ ਦੀ ਦਾਤ ਬਖਸ਼ੀ, ਹਨਾ। ਤੇ ਬਹੁਤ ਬਹੁਤ ਸ਼ੁਕਰਾਨਾ ਰੱਬ ਦਾ। ਤੇ ਇੱਕ ਨੂਰ ਦੀ ਸਿਸਟਰ ਆ ਗਈ ਸਾਡੀ ਦੀ ਹੋਰ, ਹਨਾ। ਤੇ ਛੋਟੀ ਐਨ ਹੈ ਵੀ ਇਹਦੇ ਵਰਗੀ ਵਾ ਗੁਲਗੁਲੋ ਜੀ। ਤੇ ਚਲੋ ਮਾਲਕ ਦੀ ਰਜ਼ਾ ਹੈ ਬਾਈ ਇਹ, ਹਨਾ। ਕਈ ਵਿਚਾਰੇ ਧੀਆਂ ਨੂੰ ਵੀ ਤਰਸਦੇ ਆ, ਇਸ ਚੀਜ਼ ਦਾ ਸਾਨੂੰ ਕੋਈ ਉਹ ਨਹੀਂ ਹੈਗਾ ਵੀ ਹਾਂ ਸਾਡੇ ਘਰਾਂ ਧੀ ਆ ਗਈ, ਹਨਾ। ਪਹਿਲਾ ਬੱਚਾ ਮਾਲਕ ਨੇ, ਜਿੱਦਾਂ ਕੁਲਦੀਪ ਮਾਣਕ ਦਾ ਗਾਣਾ ਨਹੀਂ ਕਹਿੰਦੇ, ਹੋਇਆ ਕੀ ਜੇ ਧੀ ਜੰਮ ਗਈ, ਹੈਂ, ਕੁੱਖ ਤਾਂ ਸੁਲੱਖਣੀ ਹੋਈ, ਹੈਂ, ਇਹ ਬਾਈ ਮਾਲਕ ਦੀ ਦੇਣ ਆ। ਆਪਾਂ ਇੱਕ ਦਿਨ ਜੈਸਮੀਨ ਨੇ ਬਹੁਤ ਵਧੀਆ ਗੱਲ ਕਹੀ ਤੀ ਇੱਕ ਬਲੌਗ 'ਚ, ਉਹ ਗੱਲ ਮੇਰੇ ਦਿਲ 'ਚ ਹੁਣ ਵੀ ਆ। ਜੈਸਮੀਨ ਕਹਿੰਦੀ ਵੀ ਲੋਕ ਰੱਬ ਤੋਂ ਮੰਗੀ ਜਾਂਦੇ ਆ, ਹਨਾ, ਵੀ ਯਾ ਰੱਬਾ, ਮੈਨੂੰ ਪੁੱਤ ਦੇ ਦੇ, ਹਨਾ, ਜਾਂ ਬਾਬਾ ਨਾਨਕਾ ਮੈਨੂੰ ਪੁੱਤ ਦੇ ਦੇ, ਗੁਰੂ ਗੋਬਿੰਦ ਸਿੰਘ ਜੀ ਮੈਨੂੰ ਪੁੱਤ ਦੇ ਦਿਓ, ਹਨਾ। ਕਹਿੰਦੀ ਪਰ ਜੇ ਸੋਚਿਆ ਜਾਵੇ ਵੀ ਬਾਬਾ ਨਾਨਕ ਵੀ ਤਾਂ ਕਿਸੇ ਮਾਂ ਦੀ ਕੁੱਖੋਂ ਜਨਮ ਲਿਆ ਉਹਨਾਂ ਨੇ, ਉਹ ਵੀ ਕਿਸੇ ਦੀ ਧੀ ਤੀ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਾਤਾ ਗੁਜਰ ਕੌਰ ਜੀ ਦੇ ਕੁੱਖੋਂ ਜਨਮ ਲਿਆ, ਉਹ ਵੀ ਕਿਸੇ ਦੀ ਧੀ ਤੀ, ਹਨਾ। ਤੇ ਇਹ ਗੱਲ ਮੈਨੂੰ ਉਹਦੀ ਬਹੁਤ ਸੋਹਣੀ ਲੱਗੀ ਉੱਦਣ ਉਸ ਬਲੌਗ 'ਚ। ਤੇ ਇਹ ਗੱਲ ਬਾਈ ਹੈ ਵੀ ਸੱਚਾਈ ਆ। ਕਹਿ ਲਓ ਵੀ ਧੀਆਂ, ਕਈ ਕਹਿ ਦਿੰਦੇ ਵੀ ਧੀਆਂ ਹੋ ਗਈਆਂ, ਪਰ ਧੀਆਂ ਦਾ ਜਦੋਂ ਕਾਰਜ ਰਚਾਉਂਦੇ ਆ ਬਾਈ, ਮਾਲਕ ਆਪ ਸਹਾਈ ਹੁੰਦਾ। ਸਾਨੂੰ ਤਾਂ ਪਤਾ ਸੀ ਤਿੰਨ ਚਾਰ ਵਿਆਹੀਆਂ ਹੋਈਆਂ, ਹਨਾ, ਤਿੰਨ ਚਾਰ ਭੈਣਾਂ ਠਾਲੀਆਂ ਹੋਈਆਂ, ਪਰ ਮਾਲਕ ਆਪ ਸਹਾਈ ਹੋ ਜਾਂਦਾ ਧੀਆਂ ਦੇ ਕਾਰਜ ਵਿੱਚ। ਮਾਲਕ ਧੀਆਂ ਵੀ ਬਾਈ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਭ ਨੂੰ ਇਹ ਇੱਕ ਧੀ ਤਾਂ ਦਵੇ ਜ਼ਰੂਰ, ਕਿਉਂਕਿ ਘਰ ਮਾ ਧੀ ਹੋਵੇ ਨਾ ਤੇ ਬੰਦੇ ਨੂੰ ਬਹੁਤ ਪਾਸਿਓਂ ਅਕਲ ਆਈ ਰਹਿੰਦੀ ਆ, ਨਹੀਂ ਥੋੜ੍ਹਾ ਜਿਹਾ ਦਿਮਾਗ ਵੀ ਖਰਾਬ ਹੋ ਜਾਂਦਾ ਜੇ ਘਰ ਮਾ ਧੀ ਨਾ ਹੋਵੇ। ਇਹ ਗੱਲ ਉਹ ਕਈਆਂ ਨੂੰ ਤਾਂ ਲੱਗਣੀ ਬੁਰੀ, ਪਰ ਇਹ ਹੈ ਸੱਚੀ ਆ। ਘਰ ਮਾ ਧੀ ਵੀ ਬਹੁਤ ਜ਼ਰੂਰੀ ਆ। ਹਾਂ, ਕਈ ਵਿਚਾਰੇ ਧੀਆਂ ਮੰਗਦੇ ਆ, ਉਹਨਾਂ ਨੂੰ ਧੀ ਨਹੀਂ ਮਿਲਦੀ, ਹਨਾ। ਤੇ ਕਈ ਵਿਚਾਰੇ ਪੁੱਤ ਕਹਿ ਲਓ ਜਾਂ ਧੀ ਕਹਿ ਲਓ, ਉਹਨਾਂ ਨੂੰ ਵਿਚਾਰਿਆਂ ਨੂੰ ਕਈਆਂ ਨੂੰ, ਹਨਾ, ਮਾਲਕ ਵੱਲੋਂ ਬਾਈ ਦੋਹੇ ਨਹੀਂ ਬਖਸ਼ਿਸ਼ ਹੁੰਦੀਆਂ ਤੇ ਲੋਕ ਤਰਸਦੇ ਆ ਕਈ ਧੀਆਂ ਨੂੰ ਵੀ। ਸੋ ਆਪਣਾ ਕਹਿਣ ਦਾ ਕਿਸੇ ਦਾ, ਮੇਰਾ ਇਹ ਮਨ ਦਾ ਮਤਲਬ ਇਹ ਨਹੀਂ ਆ ਵੀ ਆਪਣਾ ਕਿਸੇ ਦਾ ਦਿਲ ਦੁਖਾਉਣਾ, ਪਰ ਆਪਾਂ ਅਰਦਾਸ ਕਰਦੇ ਆ ਮਾਲਕ ਸਭ ਨੂੰ ਧੀ ਪੁੱਤ ਭਾਈ ਦੋਵੇਂ ਦਵੇ, ਹਨਾ, ਤੇ ਕੁੱਖ ਹਰੇਕ ਦੀ ਸੁਲੱਖਣੀ ਹੋਵੇ ਜੀ। ਸੋ ਹਰੇਕ ਵਾਸਤੇ ਅਰਦਾਸ ਆ ਬਾਈ ਆਪਣੀ ਤਾਂ, ਹਨਾ। ਤੇ ਰੱਬ ਨੇ ਸਾਡੇ ਘਰਾਂ ਖੁਸ਼ੀ ਦਿੱਤੀ ਭਾਈ, ਹਰੇਕ ਦੇ ਘਰਾਂ ਖੁਸ਼ੀ ਆਵੇ। ਸੋ ਹੁਣ ਚੱਲੇ ਆ ਜੀ, ਮੈਂ ਹੌਸਪੀਟਲ ਤੋਂ ਆ ਗਿਆ ਸੀਗਾ। ਆਣ ਕੇ ਕੁਛ ਸਮਾਨ, ਇੱਕ ਤਾਂ ਖਿਚੜੀ ਲੈ ਕੇ ਜਾਣੀ ਤੀ ਜੈਸਮੀਨ ਵਾਸਤੇ ਤੇ ਇੱਕ ਦੋ ਹੋਰ ਛੋਟੇ ਮੋਟੇ ਸਮਾਨ। ਤੇ ਸਭ ਤੇ ਮੇਨ ਗੱਲ ਹੈ, ਬੇਬੀ ਦੀ ਬਾਈ ਨਾਨੀ ਨੂੰ ਲੈ ਕੇ ਜਾਣਾ ਤਾ ਘਰ ਤੇ। ਤਾਂ ਕਰਕੇ ਨਾ, ਸੌਰੀ।
ਨਾਨੀ ਤਾਂ ਪਹੁੰਚੀ ਵੀ ਉੱਥੇ।
ਉਹ ਭੁਲੇਖਾ ਪੈ ਗਿਆ ਮੈਨੂੰ। ਦਾਦੀ ਨੂੰ ਲੈ ਕੇ ਜਾਣਾ ਤਾਂ ਜੀ, ਦਾਦੀ ਨੂੰ। ਤੇ ਹਾਂ, ਨਾਨੀ ਜੀ ਤਾਂ ਉੱਥੇ ਪਹੁੰਚੇ ਵੇ ਆ। ਤੇ ਅੱਜ ਫਿਰ ਮਿਲਦੇ ਆ ਮੰਮੀ ਹੋਰਾਂ ਨੂੰ, ਹੈਨਾ, ਤੇ ਪਾਪਾ ਜੀ ਨੂੰ। ਫਿਰ ਚੱਲਦੇ ਆ ਜੀ ਹੌਸਪੀਟਲ, ਤੁਹਾਨੂੰ ਦਿਖਾਉਂਦੇ ਆ ਬੇਬੀ ਗਰਲ ਜਾ ਕੇ। ਤੇ ਮੰਮੀ ਨੇ ਹੁਣ ਪਹਿਲੀ ਵਾਰ ਜਾ ਕੇ ਮਿਲਣਾ ਹੈ ਉੱਥੇ ਆਪਣੀ ਪੋਤੀ ਨੂੰ, ਹੈਨਾ। ਤੇ ਉੱਥੇ ਜਾ ਕੇ ਮਿਲਦੇ ਆ ਜੀ ਫਿਰ। ਪਹਿਲਾਂ ਇੱਧਰ ਮਿਲੋ ਫੈਮਿਲੀ ਨਾਲ ਜੀ। ਮੰਮੀ ਨੂੰ, ਮੰਮੀ ਹੱਸੀ ਜਾਂਦੀ, ਕਹਿੰਦੀ ਨਾਨੀ ਨੂੰ ਇਹ ਕਹਿ ਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਮਾਤਾ, ਵਧਾਈਆਂ।
ਪੋਤੀ ਲੱਗਦੀ ਆ, ਵਧਾਈਆਂ ਭਾਈ, ਬਹੁਤ ਬਹੁਤ ਜ਼ਿਆਦਾ ਵਧਾਈਆਂ।
ਉਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੁਲਾ ਦੇ ਪੁੱਤ, ਬੁਲਾਈ।
ਬੁਲਾ ਦੇ ਪੁੱਤ।
ਬੁਲਾ ਦੇ ਪੁੱਤ।
ਪੁੱਤ, ਮੇਰੀ ਦੀਦੀ ਆਈ।
ਹਜੇ ਹੁਣ ਬਹੁਤ ਵਧੀਆ ਹੱਥ ਜੋੜ ਕੇ ਬੁਲਾਉਂਦੀ ਤੀ।
ਬਦਾਮੀ ਲੱਗਦੀ।
ਨੂਰੂ, ਉਹ ਨੂਰੇ, ਉਹ ਨੂਰੇ, ਪਹਿਲਾਂ ਗੱਲ ਸੁਣ। ਆ
ਕਾਪੀ ਦੀ ਨੂੰ ਹੁਣ।
ਦਾਦੂ ਦੀ ਦਾੜ੍ਹੀ ਦੇ ਵਾਲ। ਮੇਰੀ ਗੱਲ ਸੁਣ, ਉਹ ਨੂਰੇ ਪੁੱਤ, ਦੀਦੀ ਆ ਗਈ ਇੱਕ ਤੇਰੀ ਛੋਟੀ ਜੀ।
ਹਾਂ।
ਓਏ।
ਕਿਹਦੇ ਵਰਗੀ ਆਈ ਹੈ? ਹੈਂ? ਕਿਹਦੇ ਵਰਗੀ ਆਈ ਪੁੱਤ? ਇਹ ਮੇਰੇ ਸੋਹਣੇ ਵਰਗੀ ਆ ਗਈ, ਮੇਰੇ ਸੋਹਣੇ ਵਰਗੀ।
ਉਹ ਪਾੜਤਾ।
ਇੱਧਰ ਰੱਖ ਲੈ ਇਹਨੂੰ।
ਨੂੰ ਮੰਮੀ ਨੇ ਜਾਣਾ ਭਾਈ ਹੌਸਪੀਟਲ ਨੂੰ।
ਹਾਂ, ਹਾਂ। ਹੈਂ? ਮੈਂ ਆਪਣੀ ਪੋਤੀ ਦੇਖਣੀ ਆ।
ਮੰਮੀ ਨੇ ਆਪਣੀ ਪੋਤੀ ਦੇਖ ਕੇ ਆਉਣਾ।
ਜਦ ਪਹਿਲਾਂ ਹੋਈ ਤੀ ਆਹ ਪੋਤੀ, ਜਦ ਵੀ ਮੈਂ ਘਰੇ ਤੀ।
ਹਾਂ।
ਜਦ ਹੁਣ ਪੋਤੀ ਹੋਈ ਆ, ਹੁਣ ਵੀ ਮੈਂ ਘਰੇ ਆ।
ਪੋਤੇ ਵਾਰੀ ਵੀ ਘਰੇ ਸੀ।
ਪੋਤੇ ਵਾਰੀ ਵੀ ਘਰੇ ਤੀ।
ਹਾਂ।
ਕਿ ਕੁੜੀਆਂ ਹੁੰਦੀਆਂ ਚ
ਕੁੜੀਆਂ, ਹਾਂ ਭਾਈ, ਸਾਨੂੰ ਕੁੜੀਆਂ ਦਾ ਸੁੱਖ ਬਹੁਤ ਆ, ਵਿਚਾਰੀਆਂ ਭੱਜ।
ਵਿਚਾਰੀ ਰੱਜੀ ਦੀਦੀ ਲੇਟ ਹੋ ਗਈ।
ਰੱਜੀ ਦੀਦੀ ਲੇਟ ਤਾਂ ਹੋ ਗਈ।
ਐਰਕੀ ਰੱਜੀ ਦੀਦੀ ਨਹੀਂ ਆ ਪਾਈ ਵਿਚਾਰੀ।
ਰੱਜੀ ਦੀਦੀ ਦਾ ਭਾਈ ਅੱਜ ਐਤਕੀ ਵਿਚਾਰੀ ਵਿਆਹ 'ਚ ਫਸੀ ਵੀ ਆ, ਹਨਾ।
ਉਧਰ ਹੀ ਆ ਜੀ ਨਾ।
ਤੇ ਹਾਂ, ਵਿਆਹ ਵਾਲੇ ਕੰਮ ਕਰਕੇ ਉਧਰ ਵੀ ਚਲੋ ਜ਼ਰੂਰੀ ਤਾਂ ਪ੍ਰੋਗਰਾਮ, ਹਨਾ।
ਉਧਰ ਵੀ ਜ਼ਰੂਰੀ ਤਾਂ ਭਾਈ, ਹਾਂ। ਅਗਲੇ ਦਾ ਕਾਰਜ ਸਿਰੇ ਲੱਗ ਗਿਆ।
ਕਾਰਜ ਸਿਰੇ ਲੱਗ ਗਿਆ, ਸਹੀ ਗੱਲ ਆ। ਤੇ ਦੀਦੀ ਦਾ ਮੈਨੂੰ ਫੋਨ ਆਇਆ, ਦੀਦੀ ਕਹਿੰਦੀ ਮੈਨੂੰ ਫੋਟੋ ਨਹੀਂ ਪਾਈ ਤੈਂ। ਮੈਂ ਕਿਹਾ ਫੋਟੋ ਤੈਨੂੰ ਪਾਉਂਗਾ, ਖੜ ਜਾ।
ਆ ਜਾਣਾ ਦੀਦੀ ਨੇ ਸ਼ਾਮ ਨੂੰ।
ਲੈ ਲੈ, ਉਹਨੇ ਤਾਂ ਹੁਣ ਭੱਜੇ ਆਣਾ।
ਆਊਗੀ ਉਹ ਤਾਂ।
ਕੰਮ ਨਿਬੜ, ਉਧਰ ਮੁੜਦੀ ਗੱਡੀ ਹੋ ਜਵੇ।
ਹਾਂ।
ਉਹਨੇ ਤਾਂ ਭੱਜ ਜਾਣਾ।
ਇੱਧਰ ਭਾਈ ਪਾਪਾ ਜੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ, ਖੁਸ਼ ਆ ਤੁਸੀਂ?
ਹਾਂਜੀ, ਹਾਂਜੀ, ਬਹੁਤ ਖੁਸ਼ ਹਾਂ।
ਹਾਂ।
ਹੋ, ਰੱਬ ਨੇ ਦਾਤ ਦਿੱਤੀ ਹੈ ਸਾਨੂੰ।
ਹਾਂ।
ਮੁੰਡੇ ਕੁੜੀ ਮਾ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ।
ਚਲ ਐ ਹੁੰਦਾ, ਰੱਬ ਨੇ ਜੀ ਦੇਤਾ ਭਾਈ। ਪਹਿਲਾਂ ਸਾਨੂੰ ਕੁੜੀਆਂ ਦਾ, ਪੋਤੀ ਦਾ, ਇਹਦਾ ਬਥੇਰਾ ਚਾਅ ਸਾਨੂੰ।
ਹਾਂ।
ਇਹਦਾ ਘੱਟ ਚਾਅ ਤਾਂ ਦਿੱਤਾ।
ਅੱਗਾ ਸਾਡਾ ਚਾਰ ਤੀਆਂ ਜਦ ਕੇ ਅਸੀਂ ਵਿਆਹੀਆਂ ਨਹੀਂ।
ਸਾਨੂੰ ਪਤਾ ਨਹੀਂ ਲੱਗਿਆ
ਸਾਡੇ ਮਨ ਨੂੰ ਕੋਈ ਧੜਕੋ ਨਹੀਂ।
ਸਹੀ ਗੱਲ ਆ, ਸਹੀ ਗੱਲ ਆ। ਇਹ ਤਾਂ ਹੈ।
ਮੈਂ ਤਾਂ ਬਹੁਤ ਖੁਸ਼ ਹਾਂ।
ਨਾ ਨਾ, ਸਹੀ ਗੱਲ ਆ।
ਪਤਾ ਵੀ ਨਹੀਂ ਹੈ ਕਦ ਉੱਠ ਖੜੀਆਂ, ਤੇ ਲਾ ਸੁੱਖ ਵੀ ਬਥੇਰਾ।
ਹਾਂ।
ਤਾਂ ਹਾਜ਼ਰ ਹੁੰਦੀ
ਕੁੜੀ ਦੇ ਬਾਰ ਨੂੰ ਅਸੀਂ ਜਲੇਬੀਆਂ ਖਿਲਾਈਆਂ ਨੇ, ਹੁਣ ਬਰਫੀ ਲੈ ਆਈ।
ਹਾਂ, ਸਹੀ ਗੱਲ ਆ।
ਹਾਂ।
ਮੀਤ ਦੀਦੀ ਦੇ ਬਾਰ ਨੂੰ।
ਦੀਦੀ, ਉਹਨੂੰ ਮੀਤ ਨੂੰ।
ਮੀਤ ਦੀਦੀ ਦੇ ਬਾਰ ਨੂੰ।
ਮੀਤ ਦੇ ਬਾਰ।
ਹਾਂ, ਨਾ ਨੂਰ ਦੀ ਬਾਰ ਨੂੰ ਵੀ ਐਂ ਦਾ ਪੂਰਾ ਕਰਿਆ ਤਾ।
ਨੂੰ ਤਾਂ ਬਰਫੀ ਚੱਲੀ ਸੀਗੀ।
ਹਾਂ।
ਬਰਫੀ ਚੱਲੀ।
ਹੁਣ ਭਾਈ ਬਰਫੀ ਦਾ ਡੱਬਾ ਲਈ।
ਬਿਲਕੁਲ ਬਿਲਕੁਲ, ਹਾਂ।
ਹੁਣ ਮੈਂ ਤਾਂ ਪੀਜ਼ਾ ਖਾਣਾ ਜਾ ਕੇ।
ਕਰਮਾਂ ਨਾਲ ਹੀ ਮਿਲਦੇ ਬਾਈ ਨਿਆਣੇ ਵੀ।
ਕਰਮਾਂ ਨਾਲ ਹੀ, ਕਰਮਾਂ ਨਾਲ।
ਤਰਸਦੇ ਆ।
ਦਰਵਾਜ਼ਾ ਖੁੱਲਿਆ ਭਾਈ।
ਬਿਲਕੁਲ।
ਤਰਸਦੇ ਇੰਨੇ ਚਿਰ ਹੁੰਦਾ ਵਿਆਹਾਂ ਨੂੰ, ਨਿਆਣਾ ਨਹੀਂ ਹੁੰਦਾ ਸੀ, ਕਹਿੰਦੇ ਸ਼ੁਕਰ ਹੈ ਪ੍ਰਮਾਤਮਾ ਦਾ ਭਾਈ।
ਹਾਂ।
ਜਦੇ ਜਾਂ ਕਦੇ ਹੋ ਗਿਆ, ਸ਼ੁਕਰ ਹੈ ਮਹਾਰਾਜ ਦਾ।
ਬਿਲਕੁਲ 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 ਬਿਲਕੁਲ।
ਜੀ ਦੇਤਾ ਮਹਾਰਾਜ ਨੇ।
ਬਹੁਤ ਵਧੀਆ ਸੁਣ ਲਈ ਸਾਲ ਦੇ ਅੰਦਰ।
ਸੁਣ ਲਈ ਭਾਈ, ਸਾਲ ਦੇ ਅੰਦਰ ਅੰਦਰ ਮਹਾਰਾਜ ਨੇ ਸੁਣ ਲਈ ਭਾਈ।
ਬਿਲਕੁਲ ਬਿਲਕੁਲ।
ਰੱਬ ਨੇ ਦਿਉੜੀ ਖੋਲਤੀ।
ਬਿਲਕੁਲ ਜੀ, ਬਿਲਕੁਲ। ਤੇ ਬਾਈ ਮਾਲਕ ਦੀ ਬਹੁਤ ਬਹੁਤ ਅਸੀਂ ਸ਼ੁਕਰਾਨਾ ਕਰਦੇ ਹਾਂ।
ਨਿਆਣਾ ਘਰ ਚ ਆਇਆ। ਹੁਣ ਜਾ ਕੇ ਦੇਖਦੇ ਆ ਲੱਡੂ ਕਿਹੋ ਜਿਹਾ, ਕਿਹਦੇ ਵਰਗਾ।
ਹਾਂ, ਬਿਲਕੁਲ।
ਕਿਹਦੇ ਪਰ ਗਿਆ, ਟੱਬਰ ਪਰ ਗਿਆ, ਨਾਨਕੇ ਪਰ ਗਿਆ ਕਿ ਦਾਦਕੇ ਪਰ ਗਿਆ?
ਹਾਂ।
ਮੈਂ ਵੀ ਆਉਂਦੀ ਕੰਮ ਕੁਮ ਨਿਬੇੜ ਕੇ ਪਿੱਛੇ ਤੇ। ਪੀਜ਼ਾ ਖਾਣਾ ਮੈਂ ਵੀ।
ਚਲੋ ਪੀਜ਼ਾ ਲਿਆਉਂਗੇ, ਕੋਈ ਗੱਲ ਨਹੀਂ। ਤੇ ਹੁਣ ਫੇਰ ਚੱਲਦੇ ਆ ਹਸਪੀਟਲ ਨੂੰ। ਹੈਂ?
ਜੈਸਮੀਨ ਕਿਸ ਤਰ੍ਹਾਂ ਹੈ, ਠੀਕ ਹੈ ਹੁਣ?
ਹਾਂ, ਜੈਸਮੀਨ ਤਾਂ ਠੀਕ ਆ।
ਅੱਛਾ।
ਜੈਸਮੀਨ, ਹਾਂ, ਸੁੱਤੀ ਪਈ ਤੀ ਉਹ ਵਿਚਾਰੀ।
ਅੱਛਾ, ਅੱਛਾ।
ਤੇ ਇੱਕ ਗੱਲ ਆ ਮੰਮੀ ਉਦਾਂ, ਹੈਂ, ਬੰਦਾ ਦੇਖ ਲੈ ਕਹਿ ਦਿੰਦਾ ਏ ਵੀ ਆਏਂ ਆ, ਆਏਂ ਆ, ਵੀ ਉਹ ਤਾਂ ਵਿਚਾਰੀ ਐਂ ਕਹਿੰਦੀ ਸੀ ਆਪਰੇਸ਼ਨ ਕਰਾ ਦਿਓ। ਦੇਖੋ, ਦਰਦ ਝੱਲਣਾ ਬੜਾ ਔਖਾ, ਜਿਹੜਾ ਜਿਹਦੇ ਹੁੰਦਾ ਏ, ਇਹ ਤਾਂ ਉਹਨੂੰ ਇਹ ਪਤਾ ਏ ਵੀ ਕਿੱਕਣਾ ਸਹਾਰਨਾ। ਠੀਕ ਆ ਨਾ, ਵੀ ਕਿ ਜਿਹਨੇ
ਪਰ ਫਿਰ ਵੀ ਰੱਬ ਨੇ ਬਹੁਤ ਸੁਣ ਲਈ, ਛੇਤੀ ਹੋ ਗਿਆ ਭਾਈ ਨਿਆਣਾ।
ਹਾਂ, ਮੈਂ ਕਹਿੰਦਾ ਬਾਈ ਜਿੱਦਾਂ ਸਹੀ ਗੱਲ ਆ, ਦੇਖ ਲਾ ਉਹਨੂੰ ਇੰਨਾ ਭਰੋਸਾ ਤਾਂ ਉਹਨੇ ਦੇਖ ਲਾ ਕੋਈ ਵੀ ਦਰਦ ਹੋਣਾ, ਦੁੱਖ ਹੋਣਾ, ਦਾਊ ਵਾਲੇ ਬਾਬਾ ਜੀ ਹੈਗੇ ਮੇਰੇ ਨਾਲ ਬਸ। ਆ ਬਾਈ ਵਾਕਿਓ ਜੇ ਦੇਖਿਆ ਜਾਵੇ ਨਾ ਬਾਬਾ ਜੀ, ਹੋਈ ਵੀ ਕਿਰਪਾ ਮਾਲਕ ਦੀ। ਦੇਖ ਲਾ ਮੈਨੂੰ ਲੱਗਦਾ ਵੀ ਮਸਾਂ ਹੀ 20-25 ਕੁ ਮਿੰਟ ਉਹਨੇ ਦੁੱਖ ਝੱਲਿਆ ਮਸਾਂ ਹੀ।
ਅੱਛਾ।
ਨਾਲੇ ਕੋਈ ਦੇਖ ਲਓ ਐਡੀ ਜ਼ਿਆਦਾ ਐਕਸਰਸਾਈਜ਼ ਨਹੀਂ ਤੀ।
ਹਾਂ।
ਹਜੇ ਮੈਨੂੰ ਥੋੜਾ ਜਿਹਾ ਡਾਊਟ ਹੈਗਾ ਤਾਂ ਵੀ ਸ਼ਾਇਦ ਕਿਤੇ ਆਪਰੇਸ਼ਨ ਨਾ।
ਆਪਰੇਸ਼ਨ ਨਾ ਹੋ।
ਹਾਂ, ਉਹ ਤੇ ਥੋੜਾ ਜਿਹਾ ਦਰਦ ਘੱਟ ਝੱਲ ਹੁੰਦਾ, ਪਰ ਬਾਈ ਵਾਕਿਓ
ਝਿੜਕਿਆ ਬਹੁਤ ਸਾਨੂੰ ਉਹਨੇ ਸਾਰਿਆਂ ਨੂੰ।
ਫਿਰ ਜਦ ਦਰਦ ਹੁੰਦਾ ਫਿਰ ਬਾਈ
ਹੁੰਦਾ ਫੇਰ ਨਹੀਂ ਚੰਗਾ ਲੱਗਦਾ ਕੁਛ ਵੀ।
ਝਿੜਕਿਆ ਉਹਨੇ ਸਾਨੂੰ ਸਾਰਿਆਂ।
ਫਿਰ ਤਾਂ ਜਿਹੜਾ ਕੋਲ ਬੋਲਦਾ ਹਰੇਕ ਨੂੰ, ਹਰੇਕ ਪਰੇ ਗੁੱਸਾ।
ਚੰਗਾ ਨਹੀਂ ਲੱਗਦਾ ਫਿਰ।
ਹਾਂ, ਤੇ ਬਹੁਤ ਕਿਰਪਾ ਹੋ ਗਈ ਬਾਬੇ ਨਾਨਕ ਦੀ। ਤੇ ਚੱਲੀਏ ਫੇਰ ਮੰਮੀ ਹੁਣ, ਖਿਚੜੀ ਖੁਚੜੀ ਲੈ ਲਈ?
ਹਾਂ।
ਸਾਰਾ ਸਮਾਨ ਰੱਖ ਲਿਆ ਗੱਡੀ?
ਰੱਖ ਲਿਆ।
ਤੇ ਖਿਚੜੀ, ਦੁੱਧ ਜੈਸਮੀਨ ਵਾਸਤੇ ਸਾਰਾ ਕੁਝ ਰੱਖ ਲਿਆ। ਤੇ ਹੁਣ ਜਾ ਕੇ ਤੁਹਾਨੂੰ ਹਸਪੀਟਲ 'ਚ ਮਿਲਦੇ ਆ ਜੀ ਫਿਰ। ਕੋਈ ਹੋਰ ਡਿਸ਼ ਆ ਗਈ ਮੈਨੂੰ ਲੱਗਦਾ ਆਰਡਰ।
ਚੌਲ, ਚੌਲ, ਚੌਲ ਥੋੜੀ, ਚੌਲ ਥੋੜੀ ਹੁੰਦੇ ਆ। ਕੱਲੀ ਦੁੱਧ ਦਾ ਹੀ ਉਹ ਕਰੀ।
ਲਓ ਜੀ, ਦਾਦੀ ਦੀ ਐਂਟਰੀ ਲੱਗੀ ਭਾਈ ਹੁਣ। ਦੇਖਦੇ ਆ ਹੁਣ ਦਾਦੀ ਨੂੰ ਦੇਖ ਕੇ ਐਕਸਪ੍ਰੈਸ਼ਨ ਸਾਰਿਆਂ ਦੇ। ਮੰਮੀ ਆਹੀ ਆ, ਆਹੀ ਆ ਕਿ ਅਗਲਾ ਏ?
ਚਾਹੀਏ ਦੇਖ ਸਹੀ।
ਅਗਲਾ ਏ, ਅਗਲਾ ਲੱਗਦਾ। ਆਹੀ ਆ ਮੈਂ ਕਹਿੰਦਾ। ਦੇਖਾਂ। ਆਹੀ ਆ, ਆਹੀ ਆ। ਉਹ ਮੈਂ ਤਾਂ ਭੁਲੇਖਾ ਹੀ ਖਾ ਗਿਆ ਤਾ, ਮੈਂ ਕਿਹਾ ਪਤਾ ਨਹੀਂ ਜੀ ਦੂਆ।
ਸਤਿ ਸ੍ਰੀ ਅਕਾਲ।
ਉਹ ਤੇਰੀ, ਕਿਆ ਹੋ ਗਿਆ ਤੈਨੂੰ?
ਵਧਾਈਆਂ, ਵਧਾਈਆਂ। ਸਤਿ ਸ੍ਰੀ ਅਕਾਲ। ਵਧਾਈਆਂ ਭਾਈ, ਨਾਨੇ ਬਣ ਗਏ ਭਾਈ।
ਸੈਨੀਟਾਈਜ਼ਰ ਦੇ ਦਿਓ।
ਵਧਾਈਆਂ ਤੈਨੂੰ।
ਮਾਸੀ, ਆ ਫੜਿਓ ਮਾੜਾ।
ਕੁੜੀ ਦੀ ਕੁੜੀ ਹੋ ਗਈ।
ਕਿਆ ਕਹਿੰਦੀ?
ਮੋਟਰਸਾਈਕਲ ਪਰ ਆਉਂਦੀ ਆਂਦੀ ਕਹਿੰਦੀ ਕੁੜੀ ਹੋ ਜਾਵੇ। ਹਾਂ।
ਅੱਛਾ ਅੱਛਾ, ਤਾਂ ਹੀ ਕੁਝ ਹੋਈ ਵੀ ਆ।
ਅਜੇ ਰਵਿੰਦਰ ਦੇ ਵੀ ਕਰਾ ਦੇ ਦੁਬਾਰਾ।
ਆਪਰੇਸ਼ਨ ਦੇ ਬਚ ਗਈ।
ਤੁਹਾਨੂੰ ਕਿਹਾ ਤਾਂ ਮੈਂ ਸਾਰਿਆਂ ਨੂੰ, ਮੈਂ ਹਿੰਮਤ ਹਾਰਦੀ ਨਹੀਂ।
ਹਾਂ, ਹਾਰਦੀ ਹਿੰਮਤ ਭਾਈ।
ਆਹ ਨਹੀਂ ਮੰਨੇ, ਇਹ ਨਹੀਂ ਮੰਨੇ, ਦੇਖ ਲਓ, ਇਹ ਪੋਜ਼ਿਟਿਵ ਕਰੀ ਗਏ।
ਇਹੀ ਤਾਂ ਮਾੜੀ ਗੱਲ
ਜੇ ਆਪਰੇਸ਼ਨ ਹੋ ਜਾਂਦਾ ਫਿਰ ਸਾਰੀ ਉਮਰ ਦਾ ਦੁੱਖ ਲੱਗ ਜਾਂਦਾ।
ਪਤਾ ਇਹ ਤਾਂ
ਫੇਰ ਸਾਰੀ ਉਮਰ ਦਾ ਰੋਗ ਲੱਗ ਜਾਂਦਾ।
ਜ਼ਿਆਦਾ ਇਹਨੇ ਲੱਗਣਾ ਹੈ ਨਹੀਂ ਉਹ ਤਾਂ ਕਰਕੇ।
ਨਹੀਂ, ਪਰ ਹੌਸਲਾ ਬਹੁਤ ਦਿਖਾਇਆ ਜੈਸਮੀਨ, ਹੌਸਲਾ।
ਪਰ ਇੱਕ ਵਾਰੀ ਨਾ ਦੁੱਖ ਕੱਟ ਕੇ ਬੰਦਾ
ਚੱਲ ਕੋਈ ਨਾ, ਇਹ ਕਮਜ਼ੋਰੀ ਹੋ ਗਈ ਨਾ।
ਕਿਆ?
2 ਮਿੰਟ ਚੱਕ ਲਓ।
ਉਹ ਨਹੀਂ, ਹਜੇ ਨਾ ਜੈਸਮੀਨ, ਹਜੇ ਨਾ ਚੱਕ ਤੂੰ।
ਕਿਸੇ ਦਾ ਗੱਲ ਦੂਰ ਤੇ।
ਦੂਰ ਤੇ ਕਰ ਲਾ। ਉਹ ਤਾਂ ਪਹਿਲਾਂ ਹੀ ਬੁੱਲ ਜੇ ਕੱਢਦਾ, ਪਤਾ ਨਹੀਂ ਕਾਹਤੇ।
ਆਈ ਹੋ ਗਈ ਸੀ ਮੇਰੇ ਆਈ ਹੋ ਗਈ।
ਉਹ ਓਪਰਾ ਕਰਨ ਲੱਗ ਗਿਆ ਜੀ।
ਉਹ ਵੀ ਉਹਦੇ ਉਹ ਦੇਖਿਆ।
ਓਏ ਲੱਡੂ।
ਦੇ ਦੇ ਮੰਮੀ, ਕਿਆ ਲੈ ਕੇ ਆਏ ਨੇ, ਮੈਂ ਉਹ ਦਵਾਈ ਲਵਾਂ।
ਇੱਕ ਮਿੰਟ।
ਇਹ ਤਾਂ ਨਾਰਮਲ ਹੈ ਡੈਡੀ, ਹਨਾ ਜੀ? ਠੰਡ ਤਾਂ ਨਹੀਂ ਲੱਗਦੀ?
ਨਹੀਂ, ਠੀਕ ਹੈ, ਆਹ ਜਗ੍ਹਾ ਠੀਕ ਹੋ ਰੇ, ਉਹ ਪਰਲੇ ਪਾਸੇ ਥੋੜੀ ਜਿਹੀ ਹਵਾ ਹੈਗੀ।
ਹਾਂ, ਇੱਧਰ ਨੂੰ ਹਵਾ ਵਾ।
ਬੈਠ ਗਈ ਮੈਂ ਉਹਦੇ ਕਰਕੇ।
ਇੱਕੋ ਲਖਤ ਨਹੀਂ ਚੱਕੇ।
ਬਾਹਰ ਤੇ ਆਈ ਨਾ।
ਦੁੱਧ ਦੇ ਦੇਣਾ ਦਾ ਜੀ ਜੈਸਮੀਨ।
ਲੈ ਭਾਈ।
ਆ ਡੋਲੂ ਚ ਆਈ।
ਲੈ ਭਾਈ, ਡੱਡੀ ਵੀ ਚੱਕੀ ਹੈ, ਡੱਡੀ ਵੀ।
ਪੂਰੀ ਬੈਠ।
ਉਰੀ ਬਹਿ ਜਾਓ ਮੰਮੀ, ਉੱਥੇ ਨਾ ਏਸੀ ਸਿੱਧੀ ਮਾਰਦਾ ਹਵਾ, ਉੱਥੇ ਠੰਡੀ ਹਵਾ ਮਾਰਦਾ।
ਮਾੜੂ ਜਾਏ ਮਾੜੂ। ਮਾੜੂ ਆ, ਮਾੜੂ ਸਾਡਾ ਮਾੜੂ ਆ।
ਇਹਨੇ ਪੁੱਤ ਮੂੰਹ 'ਚ ਹੱਥ ਲਾਈ, ਫੇਰ ਤਾਂ ਉਹੀ ਹੱਥ ਉਹਨੂੰ ਲਾ ਦੇਣਾ ਗੁੱਡੀਆਂ ਨੂੰ।
ਮਾਰੂ ਪਾਣੀ ਨੂਰ ਵਰਗੀ ਓ ਲੱਗਦੀ ਆ।
ਹੈਂ?
ਨੂਰ ਵਰਗੀ ਲੱਗਦੀ ਆ ਉਹ।
ਨੂਰ ਵਰਗੀ ਉਹ।
ਹੈਂ? ਇਹ ਮੇਰਾ ਨੂਰ ਪਾਣੀ ਹੈ, ਇਹ ਮੇਰਾ ਛੋਟਾ ਨੂਰ ਹੋਈ ਹੈ।
ਉਹੋ ਜਿਹੀ ਉਹ ਲੱਗਦੀ ਹੈ।
ਐ ਨਿੱਕਿਆ ਲਿਆਈ ਮਾਰ, ਕੀਰਤਨ ਲਿਆਈ, ਕੀਰਤਨ ਲਿਆਈ।
ਲਿਆ ਤਾਂ ਸਹੀ।
ਇਹਦਾ ਵਿਚਾਰਾ ਉਈਓ ਉਪਰਾ ਜਿਹਾ ਕਰੀ ਜਾਂਦਾ ਵੀ ਕਿੱਥੇ ਆ ਗਿਆ ਮੈਂ।
ਆ ਦੇ ਪੁੱਤ ਕਾਕਾ, ਆ ਦੇ ਕਾਕਾ, ਪੁੱਤ ਕਾਕਾ, ਇਹ ਦੀਦੀ ਆ ਗਈ, ਓਏ ਦੀਦੀ ਆ ਗਈ। ਕਿੱਥੇ ਦੀਦੀ? ਉਹ ਗਿਰ ਗਈ। ਕਿੱਥੇ ਕੋਕੋ? ਕੋਕੋ ਕਿੱਥੇ?
ਮਾਮੂ ਜੀ।
ਕਿੱਥੇ ਦੀਦੀ? ਹਾਂਜੀ।
ਹੁਣ ਨੂਰ ਵੀ ਨੂੰ ਛੱਡ ਕੇ ਕਿੰਨੂੰ ਪਿਆਰ ਕਰੂੰਗੀ?
ਹੈਂ?
ਹੁਣ ਨੂਰ ਵੀ ਨੂੰ ਛੱਡ ਕੇ ਕਿੰਨੂੰ ਪਿਆਰ ਕਰੂੰਗੀ?
ਨਾ ਪੁੱਤ, ਨੂਰ ਤਾਂ ਸਾਰਿਆਂ ਨੂੰ ਕਰੂੰਗੀ।
ਇਹ ਬੋਲਾ ਵੀ ਦੀਦੀ।
ਆਪਣੇ ਜੀ ਦੇਤਾ ਪਰਮਾਤਮਾ ਨੇ, ਸ਼ੁਕਰ ਮਹਾਰਾਜ।
ਹਾਂ, ਬਿਲਕੁਲ ਬਿਲਕੁਲ। ਲੱਡੂ ਓਏ।
ਵੀ ਗੁਲਾਬੀ ਪਏ ਲਾ।
ਹੈਂ, ਹੋਰ।
ਜਿੱਕਣਾ ਲਿਪਸਟਿਕ ਲਾ ਕੇ ਆਈ ਹੁੰਦੀ ਹੈ।
ਸਹੀ ਗੱਲ ਆ। ਵੇਟ ਮਾਸੀ ਜੀ ਕਿੰਨਾ ਦਾ ਇਹਦਾ ਵੇਟ ਦੇਖਿਆ ਨਾ ਜੀ?
ਫਾਰਮ ਭਰ ਹੋਣਾ ਜਿਹੜਾ ਤੈਨੂੰ ਫਾਰਮ।
ਬੁਲਾ ਰਹੇ ਆ ਤੈਨੂੰ ਨਾਲੇ।
ਉੱਥੇ ਤੇਰਾ ਐਡਰੈਸ।
ਅੱਛਾ ਅੱਛਾ ਜੀ।
ਨਾਲੇ ਸਾਈਨ ਹੋਣੇ ਆ।
ਅੱਛਾ ਜੀ।
ਨਾਲੇ ਐਡਰੈਸ ਭਰ ਹੋਣਾ।
ਠੀਕ ਆ, ਠੀਕ ਆ, ਠੀਕ ਆ।
ਕਹਿੰਦੇ ਵੀ ਭੇਜ ਦਿਓ।
ਮੈਡੀਸਿਨ ਮੈਂ ਲਿਆਇਆ ਤਾ।
ਅੱਛਾ ਜੀ, ਕੋਈ ਨਹੀਂ।
ਵੇਟ ਦਾ ਪਤਾ ਹੀ ਲੱਗਿਆ।
ਉਹ ਹੁਣ ਦੱਸਣਗੇ, ਕੁਛ ਨਹੀਂ ਜਦ ਅਸੀਂ ਖੁਸ਼ੀ ਚ ਪੁੱਛਿਆ ਹੀ ਨਹੀਂ।
ਆਈ ਵੀ ਹੈ।
ਨਾਲੇ ਸਾਰਾ ਕੁਝ ਚੈੱਕ ਪੁੱਛਿਆ ਹੀ ਬਈ ਵੇਟ ਕਿੰਨਾ ਹੀ, ਕਿੰਨੇ ਵਜੇ ਹੋਈ ਹੈ,
ਰੀਤ।
ਹੂੰ।
ਟਾਈਮ ਵੀ ਕਲੀਅਰ ਕਰ ਹੋਣਾ।
ਬਿਲਕੁਲ ਬਿਲਕੁਲ, ਹਾਂ। ਆਹੋ, ਉਹਨਾਂ ਕੋਲ ਤਾਂ ਸਾਰਾ ਕੁਝ ਨੋਟ ਹੁੰਦਾ।
ਆਹ ਸਾਰਾ ਕੁਝ
ਉਹਦੇ ਤੇ ਟਾਈਮ ਸਾਰਾ ਕੁਝ ਲਿਖਦਾ।
ਸਾਰਾ ਡਾਟਾ।
ਕਿੰਨਾ ਵੇਟ, ਕਿੰਨਾ ਟਾਈਮ।
ਹਾਂਜੀ ਹਾਂ।
ਸਾਰਾ ਕੁਝ।
ਸਾਨੂੰ ਤਾਂ ਐਂ ਪਤਾ ਨਾ 2:30 ਦੇ ਵਿੱਚ ਹੋਈ ਆ, ਹੁਣ ਉਹਨਾਂ ਕੋਲ ਕਲੀਅਰ ਆ ਵੀ ਕਿੰਨੇ ਮਿੰਟ ਪਰ ਹੋਈ।
ਹਾਂ, ਇਹ ਵੀ ਗੱਲ ਆ।
ਦੇਖ ਫਿਰ।
ਅੱਖ ਮੀਚ ਕੇ।
ਵਾਲ ਜਿਹੜੇ ਆ।
ਹੈਂ ਮਨਕੀਰਤ ਓਏ, ਆ ਤੇਰੇ ਜਿੰਨੇ ਵਾਲ ਤਾਂ ਉਹਦੇ ਹੋਣੇ ਆ ਦੀਦੀ ਦੇ।
ਵਾਲ ਦੇਖੀ।
ਉਹ ਬੱਲੇ ਬੱਲੇ, ਵਾਲ ਬਹੁਤ ਆ ਸੱਚੀ।
ਇਹ ਭਰਾਵਾ।
ਵਾਲ ਦੇਖ ਲਾ ਉਹਨੇ ਅੱਡੇ।
ਇਹ ਸਾਡਾ ਗੱਜੂ ਦਾ।
ਉਹਦਾ ਬੁੱਲ ਤਾਂ ਦੇਖ ਕਿੱਦਾਂ ਕੱਢਦਾ।
ਵਾਲ ਤੇ
ਦਾਦੀ ਕੋਲ ਨੂੰ ਭੱਜਦਾ।
ਖੇਲਣ ਦਾ ਟਾਈਮ ਨਹੀਂ ਹੈਗਾ। ਤੇ ਹੁਣ ਬੈਠਣ ਦਾ ਟਾਈਮ।
ਓਏ ਹੋਏ, ਪਰੇ ਲੈ ਜਾਵਾਂਗੇ।
ਮੈਂ ਲੈਣੀ ਘਰ ਨੂੰ ਫਿਰ ਫਿਰ ਹੋਈ ਜਾਈ।
ਲੱਡੂ ਜਿਹਾ। ਮੰਮੀ ਦਾ ਮੂੰਹ ਮਿੱਠਾ ਕਰਾ ਦਊ।
ਸੌਂ ਸੌਂ ਫੜ ਲਈ ਹੁਣ। ਮੈਂ ਜੈਸਮੀਨ ਨੂੰ ਪੁੱਤ ਬਣਾਉਣਾ, ਹੁਣ ਤੈਨੂੰ ਮੈਂ ਬਣਾਉਣੀ
ਲੈ ਮੰਮੀ, ਮੂੰਹ ਮਿੱਠਾ ਖਾਣਾ ਤੈਂ ਵੀ?
ਰੱਖੀ ਅੰਦਰ ਮੇਰੇ ਤੇ ਭੂਤ ਵੜਨ ਲੱਗੇ।
ਹੋਰ ਖਾ ਲਾ। ਹਾਂ,
ਮੈਂ ਭੇਜ ਦੇ ਰਵਿੰਦਰ ਨੂੰ ਦੁਬਾਰਾ ਕਹਿ ਕੇ ਆਉਂਦਾ।
ਆ ਲੈ ਲਓ ਜੀ ਡੈਡੀ। ਡੈਡੀ ਦਾ ਸ਼ੌਕੀਨ ਆ।
ਨਾ ਵੈਸੇ ਮੈਂ ਸ਼ਾਇਦ ਮੈਂ ਸ਼ੌਕੀਨ ਆ, ਮੈਂ ਛਕ ਲਿਆ ਵੈਸੇ ਉਦਾਂ।
ਡੈਡੀ ਦੇ ਸ਼ੌਕੀਨ।
ਡੈਡੀ ਦਾ ਮਿੱਠਾ ਘੱਟ ਖਾਂਦੇ ਆ ਜੀ।
ਲਓ ਜੀ। ਜਦੀ ਉੱਠੀ ਜਦੀ ਰੋਈ ਤਾਂ ਨਹੀਂ ਕਰੋਲੀ।
ਇਹ ਤਾਂ ਮੈਂ ਬਾਅਦ ਵਿੱਚ ਭੈਣ ਜੀ ਨੂੰ ਫਿਰ ਤੰਗ ਕਰੂੰਗੀ।
ਹਾਂ।
ਦੁੱਧ ਅੱਧ ਲਾ ਕੇ ਪਾ ਦਿੰਦੇ।
ਅੱਛਾ।
ਹੂੰ।
ਇਹਨੂੰ ਗੋਦੀ ਚ ਨਾ ਜ਼ਿਆਦਾ।
ਮੈਂ ਚੱਲਿਆ, ਚੱਲਿਆ ਜੀ, ਹਾਂ ਚੱਲਿਆ ਜੀ।
ਪਰ ਗੋਦੀ।